ਵਾਹਿਗੁਰੂ ਜੀ ਕੀ ਫਤਿਹ। ਗੁਰਮੁਖਾਂ ਪਿਆਰਿਆਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕਰਵਾਇਆ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਨਾਏ ਜੀਓ। ਹਉ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਇਸ ਦਾ ਭਾਵ ਇਹ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਬਹੁਤ ਲੰਬਾ ਸਫ਼ਰ ਕਰਕੇ ਆਇਆ, ਬਹੁਤ ਦੂਰੋਂ ਆਇਆ ਹਾਂ। ਇੱਥੇ ਸਾਧ ਸੰਗਤ ਜੀ ਕੋਈ ਦੁਨਿਆਵੀ ਸਫ਼ਰ ਦੀ ਗੱਲ ਨਹੀਂ ਹੈ ਕਿ ਕੋਈ ਬੰਦਾ ਇਹ ਕਵੇ, ਕਈ ਇਸ ਤਰ੍ਹਾਂ ਕਹਿੰਦੇ ਵੀ ਹਨ, ਮੈਂ ਬਹੁਤ ਲੰਬਾ ਸਫ਼ਰ ਕਰਕੇ ਆਇਆ। ਕਈ ਵਾਰੀ ਐਸਾ ਸੁਣਨ ਦੇ ਵਿੱਚ ਆਇਆ, ਕਈ ਸਾਡੇ ਮਿੱਤਰ ਪਿਆਰੇ ਉਹਨਾਂ ਨੇ ਬੜੇ ਫਖਰ ਦੇ ਨਾਲ ਦੱਸਿਆ ਕਰਨਾ, ਉਹਨਾਂ ਨੇ ਕਿਹਾ ਕਰਨਾ ਜੀ ਅਸੀਂ ਸਵੇਰੇ ਇਸ ਵਕਤ ਦੋ ਵਜੇ ਚੰਡੀਗੜ੍ਹ ਤੋਂ ਚੱਲੇ ਸਾਂ ਆਪਣੀ ਗੱਡੀ ਵਿੱਚ ਤੇ ਤਿੰਨਾਂ ਕੁ ਘੰਟਿਆਂ ਦੇ ਵਿੱਚ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਹੁੰਚ ਗਏ। ਫਿਰ ਅਸੀਂ ਇਸ਼ਨਾਨ ਕੀਤਾ, ਦਰਸ਼ਨ ਦਿਦਾਰੇ ਕੀਤੇ ਤੇ ਉਸੇ ਵੇਲੇ ਫਿਰ ਅਸੀਂ ਵਾਪਸ ਚੱਲ ਪਏ ਤੇ ਨੌ ਦਸ ਵੱਜਦਿਆਂ ਨੂੰ ਵਾਪਸ ਅਸੀਂ ਆਪਣੇ ਘਰ ਪਹੁੰਚ ਗਏ। ਇੱਥੇ ਸਾਧ ਸੰਗਤ ਜੀ ਕੋਈ ਦੁਨਿਆਵੀ ਡਿਸਟੈਂਸ ਦੀ ਗੱਲ ਨਹੀਂ ਕੀਤੀ ਜਾ ਰਹੀ ਵੀ ਮੈਂ ਬਹੁਤ ਦੂਰੋਂ ਚੱਲ ਕੇ ਆਇਆ ਹਾਂ, ਜਾਂ ਕੋਈ ਬੰਦਾ ਹੇਮਕੁੰਟ ਸਾਹਿਬ ਜਾ ਕੇ ਕਵੇ ਵੀ ਮੈਂ ਜਿਉਂ ਚੱਲਿਆ ਤੇ ਸਫ਼ਰ ਕੀਤਾ ਤੇ ਇੰਨਾ ਲੰਬਾ ਸਫ਼ਰ ਕਰਕੇ ਤੇ ਪਹਾੜੀਆਂ ਚੜ੍ਹ ਕੇ ਤੇ ਮੈਂ ਗੁਰੂ ਕੇ ਅਸਥਾਨ ਵਿਖੇ ਪਹੁੰਚਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਇਹੋ ਹੀ ਭੱਜ ਨੱਠ, ਇਹੋ ਹੀ ਸਫ਼ਰ ਮੁਕਾਉਣ ਵਾਸਤੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਦੇ ਦਿਨ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਹਿਲੀ ਵਾਰੀ ਪ੍ਰਕਾਸ਼ ਕੀਤਾ ਤੇ ਗੁਰੂ ਮਹਾਰਾਜ ਜੀ ਨੂੰ ਜਗਿਆਸੂ ਸਿੱਖਾਂ ਨੇ ਕਈ ਸਵਾਲ ਕੀਤੇ। ਕਈਆਂ ਨੇ ਵੀ ਪੁੱਛਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਦੋਂ ਤੁਸੀਂ ਖੁਦ ਮੌਜੂਦ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਉਂ ਤਿਆਰ ਕੀਤੇ, ਉਤਾਰੇ ਕਰਵਾ ਰਹੇ ਹੋ, ਬਾਣੀ ਦੀਆਂ ਪੋਥੀਆਂ ਲਿਖਵਾ ਰਹੇ ਹੋ? ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ ਸਨ, ਗੁਰੂ ਕੇ ਸਿੱਖੋ, ਤੁਹਾਡੀ ਭੱਜ ਨੱਠ ਖਤਮ ਕਰਨ ਵਾਸਤੇ।
ਤੁਹਾਨੂੰ ਕਿਧਰੇ ਵੀ ਦੂਰ ਦੁਰੇਡੇ ਜਾਣਾ ਨਾ ਪਵੇ। ਤੁਸੀਂ ਜਿੱਥੇ ਹੋਵੋ, ਤੁਹਾਡੇ ਘਰਾਂ ਦੇ ਲਾਗੇ ਲਾਗੇ ਧਰਮਸ਼ਾਲਾ ਹੋਣ, ਗੁਰੂ ਦੇ ਸਥਾਨ ਹੋਣ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣ। ਤੁਹਾਨੂੰ ਆਪਣੇ ਗੁਰੂ ਨੂੰ ਲੱਭਣ ਵਾਸਤੇ ਕਿਤੇ ਦੂਰ ਦੁਰੇਡੇ ਸਫ਼ਰ ਕਰਕੇ ਨਾ ਜਾਣਾ ਪਵੇ। ਤੁਸੀਂ ਜਿੱਥੇ ਹੋਵੋ, ਤੁਹਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੀ ਹੋਵੇ। ਸਤਿਗੁਰੂ ਜੀ ਨੇ ਸਾਡੀਆਂ ਦੂਰੀਆਂ ਮਿਟਾ ਦਿੱਤੀਆਂ। ਫਿਰ ਇਸ ਗੁਰਬਾਣੀ ਦੇ ਸ਼ਬਦ ਵਿੱਚ ਕਿਹੜੀ ਦੂਰੀ ਦੀ ਗੱਲ ਕੀਤੀ ਜਾ ਰਹੀ ਆ? ਮੈਂ ਕਿੱਥੋਂ ਚੱਲ ਕੇ ਆਇਆ? ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਨਾਏ ਜੀਓ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਬਹੁਤ ਦੂਰੋਂ ਚੱਲ ਕੇ ਆਇਆ। ਕਿੱਥੋਂ ਚੱਲ ਕੇ ਆਇਆ ਹਾਂ? ਵਾਹਿਗੁਰੂ ਜੀ, ਮੈਂ ਕਈ ਜਨਮਾਂ ਦਾ ਸਫ਼ਰ ਕਰਕੇ ਆਇਆ ਹਾਂ। ਕਈ ਜੂਨੀਆਂ ਦੇ ਵਿੱਚ ਭਟਕਦਾ ਰਿਹਾ, ਕਦੇ ਕਿਸੇ ਜੂਨ ਵਿੱਚ, ਕਦੇ ਕਿਸੇ ਜੂਨ ਵਿੱਚ, ਕਦੇ ਕਿਸੇ ਤਰ੍ਹਾਂ ਦਾ ਸੁਭਾਅ, ਕਦੇ ਕਿਸੇ ਤਰ੍ਹਾਂ ਦਾ ਸੁਭਾਅ। ਇਸ ਸਾਰੀ ਹੀ ਦੂਰੀ ਦੀ ਇੱਥੇ ਗੱਲ ਕੀਤੀ ਗਈ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ, ਮੈਂ ਹਾਰ ਕੇ ਹੰਭ ਕੇ ਫਿਰਤ ਫਿਰਤ ਪ੍ਰਭ ਆਇਆ, ਫਿਰ ਫਿਰ ਕੇ ਧੱਕੇ ਖਾ ਖਾ ਕੇ, ਜਿਵੇਂ ਜਿਹੜੇ ਭੱਟ ਸਹਿਬਾਨ ਸਨ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਆਏ ਤੇ ਆਣ ਕੇ ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਅਸੀਂ ਕਈ ਸਾਲ ਭਟਕਦੇ ਰਹੇ, ਕੋਈ ਰੱਬ ਦਾ ਪਿਆਰਾ ਲੱਭੀਏ, ਕੋਈ ਸੰਤ ਮਹਾਂਪੁਰਸ਼ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋਇਆ ਸਾਨੂੰ ਲੱਭੇ। ਸਤਿਗੁਰੂ ਜੀ, ਅਸੀਂ ਕਈ ਸਾਲ ਭਟਕਦੇ ਰਹੇ ਪਰ ਸਾਨੂੰ ਕੋਈ ਰੱਬ ਦਾ ਪਿਆਰਾ ਮਿਲਿਆ ਨਾ। ਸਾਨੂੰ ਗੱਲਾਂ ਬਾਤਾਂ ਵਾਲੇ ਬਹੁਤ ਮਿਲ ਗਏ, ਕਈ ਬਾਹਰੋਂ ਵੇਖਣ ਨੂੰ ਬੜੇ ਚੰਗੇ ਲੱਗਦੇ ਸੀ, ਲੀੜੇ ਕੱਪੜੇ ਬਹੁਤ ਸੋਹਣੇ ਪਾਏ ਸੀ, ਅੰਦਰ ਉਹਨਾਂ ਦੇ ਮੈਲ ਭਰੀ ਹੋਈ ਸੀ। ਤੇ ਇਸ ਤਰ੍ਹਾਂ ਬੜਿਆਂ ਨੂੰ ਅਸੀਂ ਜਾਂਚਿਆ, ਪਰਖਿਆ, ਲੱਭਿਆ, ਪਰ ਕਿਤਿਓਂ ਵੀ ਸਾਡੇ ਮਨ ਦੀ ਸੰਤੁਸ਼ਟੀ ਨਾ ਹੋਈ। ਬਰਸ ਏਕ ਹੋਂ ਫਿਰਿਓ ਕਿਨੈ ਨਹਿ ਪਰਚੋ ਲਾਇਓ। ਕਿਸੇ ਦੇ ਉੱਤੇ ਵੀ ਸਤਿਗੁਰੂ ਜੀ ਸਾਡਾ ਮਨ ਪਰਚਿਆ ਨਾ। ਬਰਸ ਏਕ ਹੋਂ ਫਿਰਿਓ ਕਿਨੈ ਨਹਿ ਪਰਚੋ ਲਾਇਓ, ਕਹਿਤਿਓ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਗੱਲਾਂ ਬਾਤਾਂ ਵਾਲੇ ਬਹੁਤ ਮਿਲੇ, ਪਰ ਮਨ ਦੇ ਅੰਦਰ ਸਾਡੇ ਕੋਈ ਖੁਸ਼ੀ ਨਾ ਪੈਦਾ ਹੋਈ, ਮਨ ਦੇ ਅੰਦਰ ਕੋਈ ਟਿਕਾਓ ਨਾ ਪੈਦਾ ਹੋਇਆ। ਇੱਥੇ ਸਾਧ ਸੰਗਤ ਜੀ ਇਸ ਭਟਕਣਾ ਦੀ ਗੱਲ ਕੀਤੀ ਜਾ ਰਹੀ ਆ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਹਉ ਆਇਆ ਦੂਰੋਂ ਚੱਲ ਕੇ। ਇਸ ਨੂੰ ਸਮਝਣ ਵਾਸਤੇ ਬਾਰਾਂ ਮਾਹ ਮਾਝ ਦੇ ਵਿੱਚ ਮਹਾਰਾਜ ਨੇ ਬਚਨ ਲਿਖੇ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹਿ ਦਿਸ਼ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਵਾਹਿਗੁਰੂ ਜੀ, ਅਸੀਂ ਚਾਰਾਂ ਹੀ ਕੁੰਡਾਂ ਦੇ ਵਿੱਚ ਸਾਰੇ ਪਾਸੇ ਭਟਕ ਭਟਕ ਕੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਹਾਡੀ ਆਸ ਤੱਕ ਕੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ, ਅਸੀਂ ਤੁਹਾਡੀ ਆਸ ਤੱਕੀ, ਸਾਨੂੰ ਇਸ ਗੱਲ ਦੇ ਉੱਤੇ ਭਰੋਸਾ ਹੈ, ਮੈਂ ਤੁਹਾਡੇ ਉੱਤੇ ਆਸ ਕੀਤੀ, ਆਪ ਜੀ ਕਿਰਪਾ ਕਰੋ, ਇਹ ਜਿਹੜਾ ਵਿਛੋੜੇ ਵਾਲਾ ਮੇਰਾ ਦੁੱਖ ਹੈ ਇਹਨੂੰ ਆਪ ਜੀ ਕਿਰਪਾ ਕਰਕੇ ਦੂਰ ਕਰ ਦਿਓ। ਅੰਮ੍ਰਿਤ ਬਾਣੀ ਦਾ ਸ਼ਬਦ ਜਿਸ ਦੀ ਆਪਾਂ ਵਿਚਾਰ ਕਰ ਰਹੇ ਸਾਂ, ਉਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਕੀਕਤ ਦੇ ਵਿੱਚ ਅਰਦਾਸ ਕਰਨ ਦੀ ਦਾਤ ਬਖਸ਼ੀ ਕਿ ਹੇ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਿਵੇਂ ਕਰਨੀ ਹੈ, ਕਿਵੇਂ ਤਰਲਾ ਲੈਣਾ ਹੈ। ਹਮ ਮੈਲੇ ਤੁਮ ਊਜਲ ਕਰਤੇ, ਅਸੀਂ ਮੈਲ ਨਾਲ ਭਰੇ ਹਾਂ, ਸਾਨੂੰ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੈ, ਤੇ ਤੁਸੀਂ ਵਾਹਿਗੁਰੂ ਜੀ ਮੈਲਿਆਂ ਨੂੰ ਉੱਜਲ ਕਰਦੇ ਹੋ, ਸਾਫ਼ ਪਿਓਰ ਸ਼ੁੱਧ ਖਾਲਸ ਕਰਦੇ ਹੋ। ਹਮ ਨਿਰਗੁਣ ਤੂੰ ਦਾਤਾ, ਸਾਡੇ ਕੋਲ ਕੋਈ ਗੁਣ ਨਹੀਂ, ਪਰ ਤੁਸੀਂ ਨਿਰਗੁਣਾਂ ਦੇ ਦਾਤੇ ਹੋ, ਜਿਨ੍ਹਾਂ ਦੇ ਵਿੱਚ ਕੋਈ ਵੀ ਗੁਣ ਨਾ ਹੋਵੇ।
ਤੁਸੀਂ ਵਾਹਿਗੁਰੂ ਜੀ ਉਹਨਾਂ ਦੇ ਉੱਤੇ ਵੀ ਬਖਸ਼ਿਸ਼ ਕਰ ਦਿੰਦੇ ਹੋ, ਉਹਨਾਂ ਦੀ ਝੋਲੀ ਵਿੱਚ ਵੀ ਗੁਣ ਪਾ ਦਿੰਦੇ ਹੋ। ਜਿਵੇਂ ਆਪਾਂ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹਾਂ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਜਿਨ੍ਹਾਂ ਦੇ ਵਿੱਚ ਕੋਈ ਵੀ ਗੁਣ ਨਾ ਹੋਵੇ, ਵਾਹਿਗੁਰੂ ਜੀ ਉਹਨਾਂ ਦੇ ਵਿੱਚ ਵੀ ਗੁਣ ਪੈਦਾ ਕਰ ਦਿੰਦੇ ਹਨ। ਜਿਨ੍ਹਾਂ ਦੇ ਕੋਲ ਪਹਿਲਾਂ ਹੀ ਗੁਣ ਹੋਣ, ਵਾਹਿਗੁਰੂ ਜੀ ਉਹਨਾਂ ਨੂੰ ਹੋਰ ਗੁਣ ਬਖਸ਼ਿਸ਼ ਕਰ ਦਿੰਦੇ ਹਨ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹੇ ਵਾਹਿਗੁਰੂ ਜੀ, ਅਸੀਂ ਅੱਤ ਦੇ ਮੂਰਖ ਹਾਂ, ਤੁਸੀਂ ਸਿਆਣੇ ਹੋ। ਇਹ ਗੱਲ ਮਨੁੱਖ ਦੀ ਸਮਝ ਵਿੱਚ ਆ ਜਾਵੇ। ਜਦੋਂ ਅਸੀਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਮੱਥਾ ਟੇਕਣ ਦਾ ਭਾਵ ਵੀ ਇਹੋ ਹੀ ਹੁੰਦਾ, ਸਤਿਗੁਰੂ ਜੀ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਅਕਲ ਨਹੀਂ, ਸਾਨੂੰ ਕਿਸੇ ਪ੍ਰਕਾਰ ਦੀ ਮੱਤ ਬੁੱਧ ਨਹੀਂ, ਆਪ ਜੀ ਕਿਰਪਾ ਕਰੋ ਤੇ ਸਾਨੂੰ ਮੱਤ ਬਖਸ਼ਿਸ਼ ਕਰੋ। ਅਸੀਂ ਅੱਤ ਦੇ ਮੂਰਖ ਹਾਂ, ਤੁਸੀਂ ਸਿਆਣੇ ਹੋ। ਇੱਥੇ ਚਤੁਰ ਦਾ ਅਰਥ ਦੁਨੀਆ ਦੀ ਚਲਾਕੀ ਨਹੀਂ ਕਰਨਾ। ਜਿਹੜੀ ਦੁਨੀਆ ਦੀ ਚਲਾਕੀ ਹੈ, ਇਸ ਦੇ ਨਾਲ ਕਦੀ ਕਿਸੇ ਨੂੰ ਰੱਬ ਨਹੀਂ ਮਿਲਿਆ। ਇਸ ਤਰ੍ਹਾਂ ਪ੍ਰਮਾਤਮਾ ਜੀ ਪ੍ਰਾਪਤ ਨਹੀਂ ਹੁੰਦੇ ਚਲਾਕੀਆਂ ਨਾਲ, ਸਿਆਣਪਾਂ ਨਾਲ। ਕਹਿਣ ਲੱਗੇ ਪ੍ਰਭੂ ਜੀ ਤੁਸੀਂ ਅੰਦਰੋਂ ਸੁਘੜ ਹੋ, ਸਿਆਣੇ ਹੋਣ ਦੇ ਨਾਲ ਨਾਲ ਤੁਹਾਡੇ ਕੋਲ ਹੁਨਰ ਹੈ, ਕਲਾ ਹੈ ਇਹ ਤੁਹਾਡੇ ਵਿੱਚ ਵਾਹਿਗੁਰੂ ਜੀ। ਸਾਰੇ ਹੁਨਰ ਦੇ ਤੁਸੀਂ ਗਿਆਤਾ ਹੋ ਕਿ ਕਿਸ ਬੰਦੇ ਦੇ ਪਾਪ ਕਿਵੇਂ ਖੰਡਨ ਕਰਨੇ ਹਨ। ਇਹ ਕਲਾ ਵਾਹਿਗੁਰੂ ਜੀ ਤੁਸੀਂ ਆਪ ਹੀ ਜਾਣਦੇ ਹੋ। ਕਿਸ ਜੀਵ ਦਾ, ਕਿਸ ਪਾਪੀ ਦਾ ਪਾਰ ਉਤਾਰਾ ਕਿਵੇਂ ਕਰਨਾ ਹੈ, ਇਹ ਕਲਾ, ਇਹ ਹੁਨਰ ਵਾਹਿਗੁਰੂ ਜੀ ਤੁਸੀਂ ਹੀ ਜਾਣਦੇ ਹੋ ਕਿ ਕਿਵੇਂ ਸਾਨੂੰ ਔਗਣਾਂ ਦੇ ਨਾਲ ਭਰਿਆ ਹੋਇਆਂ ਨੂੰ ਇਸ ਸੰਸਾਰ ਸਮੁੰਦਰ ਤੋਂ ਕਿਵੇਂ ਪਾਰ ਕਰਨਾ ਹੈ। ਮਾਧੋ ਹਮ ਐਸੇ ਤੂੰ ਐਸਾ। ਹੇ ਪ੍ਰਭੂ, ਅਸੀਂ ਇਸ ਤਰ੍ਹਾਂ ਦੇ ਵਿਕਾਰੀ ਹਾਂ ਤੇ ਤੁਸੀਂ ਵਿਕਾਰੀਆਂ ਦਾ ਪਾਰ ਉਤਾਰਾ ਕਰਨ ਵਾਲੇ ਹੋ।
ਜਿਹੜੇ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦਾ ਤੁਸੀਂ ਪਾਰ ਉਤਾਰਾ ਕਰ ਦਿੰਦੇ ਹੋ। ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਗਨਕਾ ਪਾਪਣ ਦਾ ਪਾਰ ਉਤਾਰਾ ਕਰ ਦਿੱਤਾ, ਅਜਾਮਲ ਪਾਪੀ ਦਾ ਪਾਰ ਉਤਾਰਾ ਕਰ ਦਿੱਤਾ, ਸੱਜਣ ਠੱਗ ਦਾ ਪਾਰ ਉਤਾਰਾ ਕਰ ਦਿੱਤਾ, ਕੌਡੇ ਵਰਗੇ ਰਾਖਸ਼ਾਂ ਨੂੰ ਸੰਸਾਰ ਸਮੁੰਦਰ ਤੋਂ ਤਾਰ ਦਿੱਤਾ। ਅਨੇਕਾਂ ਹੀ ਹਨ ਐਸੇ ਜਿਨ੍ਹਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਪਾਰ ਉਤਾਰਾ ਕਰ ਦਿੱਤਾ। ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ ਰਹਾਉ। ਅਸੀਂ ਪਾਪ ਕਰਨ ਵਾਲੇ ਹਾਂ ਤੇ ਤੁਸੀਂ ਪਾਪ ਖੰਡਨ ਕਰਨ ਵਾਲੇ ਹੋ। ਆਮ ਤੌਰ ਤੇ ਜਦੋਂ ਕੋਈ ਬੰਦਾ ਭੁੱਲ ਕਰਦਾ ਤਾਂ ਅਸੀਂ ਕਹਿੰਦੇ ਹਾਂ ਕਿ ਇਸ ਨੂੰ ਬੜੀ ਸਜ਼ਾ ਮਿਲੇਗੀ। ਭਾਈ ਵੀਰ ਸਿੰਘ ਜੀ ਦੀ ਇੱਕ ਨਜ਼ਮ ਹੈ, ਕਹਿੰਦੇ ਹਨ ਕਿ ਮੈਂ ਮੰਦਰ ਵਿੱਚ ਗਿਆ ਤੇ ਪੁਜਾਰੀ ਨੇ ਡਰਾ ਦਿੱਤਾ ਕਿ ਜਿਹੜੇ ਤੂੰ ਕੰਮ ਕੀਤੇ ਹਨ ਇਸ ਦੀ ਸਜ਼ਾ ਬੜੀ ਖਤਰਨਾਕ ਹੈ। ਕਈ ਵਾਰੀ ਅਸੀਂ ਲੋਕ ਵੀ ਗੁਨਾਹ ਕਰਨ ਵਾਲੇ ਨੂੰ ਕਹਿੰਦੇ ਹਾਂ ਕਿ ਤੇਰੇ ਲਈ ਦਰਵਾਜ਼ੇ ਬੰਦ ਹਨ, ਜਾ ਚਲਾ ਜਾ। ਕਹਿਣ ਲੱਗੇ, ਰੱਬਾ ਇੰਨਾ ਤਾਂ ਤੇਰੇ ਹੁਕਮ ਨੂੰ ਸੁਣ ਕੇ ਡਰ ਨਹੀਂ ਲੱਗਦਾ ਜਿੰਨਾ ਵਿਆਖਿਆ ਕਰਨ ਵਾਲੇ ਮੈਨੂੰ ਡਰਾਈ ਜਾਂਦੇ ਨੇ। ਉਹਨਾਂ ਦੇ ਸ਼ਬਦ ਨੇ ਭਾਈ ਵੀਰ ਸਿੰਘ ਜੀ, ਉਹ ਕਹਿੰਦੇ, ਤੂੰ ਪਾਪੀ ਕਹਿ ਕੇ ਪੰਡਤ ਜਿੰਦ ਸੁਕਾਈ। ਤੂੰ ਮੈਨੂੰ ਪਾਪੀ ਪਾਪੀ ਕਹਿ ਕੇ ਮਰਨ ਤੋਂ ਪਹਿਲਾਂ ਹੀ ਕਿਉਂ ਮਾਰੀ ਜਾਂਦਾ ਹੈ? ਹੋ ਸਕਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਮੌਕਾ ਆਵੇ ਜਿੱਥੇ ਆਸ ਦੀ ਕਿਰਨ ਨਿਕਲੇ, ਪਰ ਤੂੰ ਤਾਂ ਮਰਨ ਤੋਂ ਪਹਿਲਾਂ ਮੈਨੂੰ ਇੰਨਾ ਡਰਾ ਦਿੱਤਾ ਕਿ ਇੰਨਾ ਮੌਤ ਸੁਣ ਕੇ ਜਿੰਦ ਨਹੀਂ ਸੁੱਕਦੀ ਜਿੰਨਾ ਤੇਰਾ ਵਖਿਆਨ ਸੁਣ ਕੇ ਜਿੰਦ ਸੁੱਕ ਗਈ। ਇੰਨਾ ਮੈਨੂੰ ਡਰਾਇਆ। ਤੂੰ ਪਾਪੀ ਕਹਿ ਕੇ ਪੰਡਤ ਜਿੰਦ ਸੁਕਾਈ, ਬਖਸ਼ਣ ਵਾਲਾ ਵਿੱਤੋਂ ਬਾਹਰ ਅਸੀਂ ਮਿੱਤ ਨਾ ਪਾਈ। ਵਿੱਤੋਂ ਬਾਹਰ ਦਾ ਅਰਥ ਹੈ ਜਿਸ ਦੀ ਗਿਣਤੀ ਮਿਣਤੀ ਕੋਈ ਨਹੀਂ, ਜਿਸ ਦੇ ਨਾਮ ਦੇ ਤੂੰ ਮੈਨੂੰ ਡਰਾਵੇ ਪਿਆ ਦਿੰਦਾ ਹੈ, ਉਹ ਇੰਨਾ ਬਖਸ਼ਿੰਦ ਹੈ, ਉਸ ਦੀ ਬਖਸ਼ਿਸ਼ ਦਾ ਕਦੀ ਕਿਸੇ ਨੇ ਪਾਰਾਵਾਰ ਨਹੀਂ ਪਾਇਆ।
ਜਿਹੜਾ ਬਖਸ਼ਿਸ਼ ਕਰਨ ਵਾਲਾ ਹੈ ਉਸ ਦੀ ਕੋਈ ਸੀਮਾ ਨਹੀਂ। ਜਿਸ ਦਿਨ ਉਸ ਪ੍ਰਭੂ ਨੇ ਆਪਣੀ ਕਿਰਪਾ ਕੀਤੀ ਤਾਂ ਉਹ ਅੰਦਰ ਦੇ ਸਭ ਪਾਪ ਧੋ ਦੇਵੇਗਾ। ਅਸੀਂ ਪਾਪ ਕਰਦੇ ਹਾਂ ਤੇ ਤੁਸੀਂ ਪਾਪਾਂ ਦੇ ਟੁਕੜੇ ਟੁਕੜੇ ਕਰਕੇ ਇਹਨਾਂ ਨੂੰ ਖਤਮ ਕਰ ਦਿੰਦੇ ਹੋ। ਐਸੇ ਅਕਾਲ ਪੁਰਖ ਵਾਹਿਗੁਰੂ ਜੀ ਤੁਸੀਂ ਨੀਕੋ ਠਾਕੁਰ ਦੇਸਾ, ਐਸੇ ਵਾਹਿਗੁਰੂ ਜੀ ਤੇਰਾ ਦੇਸ਼ ਮੇਰੇ ਸੁਆਮੀ ਅਤਿ ਸੁੰਦਰ ਹੈ। ਇਤਨੇ ਆਪ ਮਹਾਨ ਹੋ। ਜਿੱਥੇ ਤੁਸੀਂ ਵਸਦੇ ਹੋ ਸਾਧ ਸੰਗਤ ਦੇ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਉਹ ਦੇਸ਼ ਅਤੀ ਸੁੰਦਰ ਹੈ, ਉਸ ਦੀ ਸ਼ੋਭਾ ਨਹੀਂ ਕੀਤੀ ਜਾ ਸਕਦੀ। ਜਿਹੜੇ ਅਸੀਂ ਸ਼ਬਦ ਸੁਣਦੇ ਹਾਂ ਨਾ ਜੀ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਘਨ ਅਪਾਰ, ਅਨੂਪ ਰਾਮਦਾਸਪੁਰ ਹਰ ਹਾਂ, ਨਾਨਕ ਕਸਮਲ ਜਾਹਿ ਨਾਇ ਰਾਮਦਾਸ ਸਰ। ਇਹਦਾ ਭਾਵ ਵੀ ਸਾਧ ਸੰਗਤ ਹੈ। ਜਦੋਂ ਗੁਰੂ ਦੀ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰੀਏ, ਇਹਦੇ ਨਾਲ ਸਾਡੇ ਮਨ ਨੂੰ ਲੱਗੀ ਹੋਈ ਜਿਹੜੀ ਪਾਪਾਂ ਤੇ ਵਿਕਾਰਾਂ ਦੀ ਮੈਲ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਲੱਥ ਜਾਂਦੀ ਹੈ। ਜਿੱਥੇ ਤੁਸੀਂ ਵਸਦੇ ਹੋ, ਜਿਸ ਸਤ ਸੰਗਤ ਦੇ ਵਿੱਚ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡਾ ਵਾਸਾ ਹੋਵੇ, ਉਹ ਥਾਂ ਤੇ ਫਿਰ ਸੋਹਣੀ ਹੋਣੀ ਹੈ। ਉਸ ਦੀ ਸ਼ੋਭਾ ਤਾਂ ਕੀਤੀ ਹੀ ਨਹੀਂ ਜਾ ਸਕਦੀ, ਉਹ ਤੇ ਮਹਾਨ ਪਵਿੱਤਰ ਹੈ। ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡਾ ਵਾਸਾ ਹੋਵੇ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਸਾਰੇ ਜੀਵ ਜੰਤੂ ਤੁਸੀਂ ਆਪ ਸਾਜੇ ਹਨ। ਇਕੱਲੇ ਸਾਜੇ ਨਹੀਂ, ਇਹ ਨਿਵਾਜੇ ਵੀ ਹਨ। ਬੰਦੇ ਨੂੰ ਇਕੱਲਿਆਂ ਸਾਜਿਆ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਿਵਾਜਿਆ ਵੀ ਹੈ। ਨਾਲ ਦੀ ਨਾਲ ਇਹਨੂੰ ਇੱਜ਼ਤ, ਮਾਣ, ਸਤਿਕਾਰ, ਵਡਿਆਈਆਂ ਵੀ ਬਖਸ਼ਿਸ਼ ਕੀਤੀਆਂ ਨੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੈਨੂੰ ਨਿਵਾਜ ਕੇ ਦਿੱਤਾ ਹੈ ਸਰੀਰ। ਹੁਣ ਇੱਕ ਕੰਮ ਕਰ ਲਈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜੀਵ ਸਾਜੇ ਵੀ ਤੇ ਨਿਵਾਜੇ ਵੀ ਆਪ ਜੀ ਨੇ, ਜਿੰਦ ਦਿੱਤੀ, ਸਰੀਰ ਦਿੱਤਾ ਤੇ ਇਸ ਸਰੀਰ ਵਿੱਚ ਤੁਸੀਂ ਪ੍ਰਾਣ ਟਿਕਾ ਦਿੱਤੇ। ਇਹ ਵੀ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਹੋਇਆ। ਤਾਂ ਹੀ ਕਰਕੇ ਇਹ ਜੀਵ ਦੇ ਜਿਹੜੇ ਪ੍ਰਾਣ ਹਨ ਉਹ ਚੱਲਦੇ ਨੇ ਤੁਹਾਡੀ ਕਿਰਪਾ ਦੇ ਨਾਲ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੁ ਮਿਹਰਬਾਨਾ। ਸਾਡੇ ਕੋਲ ਕੋਈ ਗੁਣ ਨਹੀਂ। ਜੇ ਅਸੀਂ ਸਮਝੀਏ ਕਿ ਅਸੀਂ ਗੁਣਾਂ ਕਰਕੇ ਪਰਮਾਤਮਾ ਦੀ ਹਜ਼ੂਰੀ ਵਿੱਚ ਸਵੀਕਾਰ ਹੋ ਜਾਵਾਂਗੇ ਤਾਂ ਨਹੀਂ, ਆਪਣੇ ਗੁਣਾਂ ਕਰਕੇ ਅਸੀਂ ਪਰਮਾਤਮਾ ਦੀ ਹਜ਼ੂਰੀ ਵਿੱਚ ਸਵੀਕਾਰ ਨਹੀਂ ਹੋ ਸਕਦੇ। ਬਸ ਉਸ ਦੀ ਦਿਆਲਤਾ ਹੈ। ਹਜ਼ੂਰ ਬਚਨ ਕਰ ਰਹੇ ਨੇ ਕਿ ਸਾਡੇ ਕੋਲ ਕੋਈ ਗੁਣ ਨਹੀਂ, ਫਿਰ ਵੀ ਤੁਸੀਂ ਹੇ ਵਾਹਿਗੁਰੂ ਜੀ ਇੰਨੇ ਤਰੁੱਠਦੇ ਹੋ, ਸਾਡੇ ਉੱਤੇ ਇੰਨੀ ਤੁਸੀਂ ਰਹਿਮਤ ਕਰਦੇ ਹੋ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਆਪ ਜੀ ਸਾਡਾ ਭਲਾ ਕਰਦੇ ਹੋ, ਪਰ ਅਸੀਂ ਭਲੇ ਨੂੰ ਜਾਣਦੇ ਨਹੀਂ। ਅਸੀਂ ਜਿਉਂਦੇ ਹਾਂ ਵਿਅਕਤੀ ਤੌਰ ਤੇ, ਪਰ ਪਰਮਾਤਮਾ ਕਿਰਪਾ ਕਰਦੇ ਹਨ ਲੰਮੀ ਨਜ਼ਰ ਨਾਲ। ਤੁਸੀਂ ਭਲਾ ਕਰਦੇ ਹੋ, ਪਰ ਅਸੀਂ ਭਲੇ ਨੂੰ ਜਾਣਦੇ ਨਹੀਂ, ਕਿਉਂਕਿ ਸਾਡਾ ਆਪਣਾ ਨਜ਼ਰੀਆ ਹੈ। ਪਰਿਪੂਰਨ ਪਰਮਾਤਮਾ ਆਪ ਸਾਡੇ ਬਾਰੇ ਜਾਣਦੇ ਹਨ। ਹਜ਼ੂਰ ਕਹਿੰਦੇ ਹਨ, ਹੇ ਵਾਹਿਗੁਰੂ, ਅਸੀਂ ਭੁੱਲ ਮੰਨਣ ਆਏ ਹਾਂ, ਤੁਸੀਂ ਭਲਾ ਕਰਦੇ ਹੋ ਤੇ ਅਸੀਂ ਭਲਾ ਨਹੀਂ ਜਾਣਦੇ। ਆਪ ਤੁਸੀਂ ਸਦੀਵ ਕਾਲ ਲਈ ਸਾਡੇ ਉੱਪਰ ਦਇਆ ਵਰਸਾਉਂਦੇ ਹੋ। ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਆਪਣੇ ਬਾਲਾ। ਸੁੱਖ ਦੇਣ ਵਾਲੇ ਸਰਬ ਵਿਆਪਕ ਵਾਹਿਗੁਰੂ, ਸਭ ਨੂੰ ਬਣਾਉਣ ਵਾਲੇ ਵਿਧਾਤਾ ਜੀ, ਸਾਨੂੰ ਬੱਚਿਆਂ ਦੀ ਤਰ੍ਹਾਂ ਰੱਖ ਲੈ। ਬੱਚਿਆਂ ਦੀਆਂ ਆਂਦਰਾਂ ਮਾਪਿਆਂ ਦੀਆਂ ਆਂਦਰਾਂ ਹਨ। ਬੱਚੇ ਦਾ ਖੂਨ ਮਾਪਿਆਂ ਦਾ ਖੂਨ ਹੈ। ਬੱਚਾ ਭੁੱਲ ਜਾਂਦਾ ਤੇ ਮਾਪੇ ਝਿੜਕਦੇ ਹਨ, ਪਰ ਕਦੀ ਮਾਈ ਨੂੰ ਦੇਖਿਓ, ਬੱਚੇ ਨੂੰ ਮਾਰ ਤਾਂ ਲਏਗੀ, ਬੱਚੇ ਦੀਆਂ ਅੱਖਾਂ ਵਿੱਚੋਂ ਅੱਥਰੂ ਆਉਣਗੇ, ਉਸ ਦੇ ਸਾਹਮਣੇ ਝਿੜਕੇਗੀ, ਪਰ ਇਕੱਲੀ ਲੁਕ ਕੇ ਰੋਏਗੀ। ਹਜ਼ੂਰ ਕਹਿੰਦੇ ਹਨ ਕਿ ਬੱਚਾ ਬਣ ਤੇ ਅਰਦਾਸ ਕਰ ਕਿ ਮੈਂ ਔਗਣਾਂ ਨਾਲ ਭਰਿਆ ਪਿਆ ਹਾਂ।
ਹੇ ਵਾਹਿਗੁਰੂ ਜੀ, ਮੈਨੂੰ ਬਖਸ਼ ਦਿਓ, ਮੇਰੇ ਤੇ ਕਿਰਪਾ ਕਰ ਦਿਓ। ਇਸ ਤਰ੍ਹਾਂ ਮੈਨੂੰ ਬਖਸ਼ੋ ਜਿਵੇਂ ਮਾਤਾ ਪਿਤਾ ਬੱਚੇ ਨੂੰ ਬਖਸ਼ ਦਿੰਦੇ ਨੇ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਆਪ ਜੀ ਸਾਰੇ ਖਜ਼ਾਨਿਆਂ ਦੇ ਮਾਲਕ ਹੋ। ਦੁਨੀਆਦਾਰ ਬੰਦੇ ਬਾਦਸ਼ਾਹ ਬਣਦੇ ਹਨ, ਖਜ਼ਾਨੇ ਖਾਲੀ ਹੋ ਜਾਂਦੇ ਨੇ। ਜਿਹੜੇ ਦੁਨਿਆਵੀ ਬਾਦਸ਼ਾਹ ਹਨ, ਸੁਲਤਾਨ ਹਨ, ਉਹਨਾਂ ਨੂੰ ਸੋਚਣਾ ਪੈਂਦਾ ਕਿ ਮੇਰੇ ਖਜ਼ਾਨੇ ਦੇ ਵਿੱਚ ਕਿੰਨਾ ਰੁਪਇਆ, ਪੈਸਾ, ਧਨ ਦੌਲਤ ਹੈ। ਜਦੋਂ ਉਹਨਾਂ ਨੂੰ ਲੱਗੇ ਕਿ ਸਾਡੇ ਖਜ਼ਾਨੇ ਖਾਲੀ ਹੋਣ ਵਾਲੇ ਹਨ, ਤੇ ਉਹ ਫਿਰ ਕੋਈ ਨਾ ਕੋਈ ਇਨਕਮ ਦਾ ਸਾਧਨ ਸੋਚਦੇ ਨੇ ਵੀ ਹੁਣ ਕੀ ਕੀਤਾ ਜਾਵੇ, ਜਾਂ ਉਹ ਕਿਸੇ ਨਵੇਂ ਦੇਸ਼ ਦੇ ਉੱਤੇ ਚੜ੍ਹਾਈ ਕਰਕੇ ਚਲੇ ਜਾਂਦੇ ਨੇ, ਕਿਸੇ ਹੋਰ ਦੇਸ਼ ਦੇ ਖਜ਼ਾਨਿਆਂ ਨੂੰ ਲੁੱਟ ਲਿਆਉਣਾ, ਜਾਂ ਜਿਹੜੇ ਰਾਜੇ ਮਹਾਰਾਜੇ ਨੇ ਉਹ ਲੋਕਾਂ ਦੇ ਉੱਤੇ ਟੈਕਸ ਵਧਾ ਦਿੰਦੇ ਨੇ ਤਾਂ ਕਿ ਜਿਹੜੇ ਦੇਸ਼ ਹਨ ਉਹਨਾਂ ਨੂੰ ਸੁਲਤਾਨ, ਬਾਦਸ਼ਾਹ, ਮੰਤਰੀ, ਜਿਹੜੀ ਵਜ਼ਾਰਤ ਆ, ਦੇਸ਼ ਨੂੰ ਚੰਗੇ ਤਰੀਕੇ ਨਾਲ ਚਲਾ ਸਕੇ, ਇਸ ਵਾਸਤੇ ਆਮ ਪਬਲਿਕ ਦੇ ਉੱਤੇ ਟੈਕਸ ਵਧਾ ਦਿੱਤੇ ਜਾਂਦੇ ਨੇ, ਕਿਉਂਕਿ ਦੁਨਿਆਵੀ ਬਾਦਸ਼ਾਹਾਂ ਦੇ ਜਿਹੜੇ ਖਜ਼ਾਨੇ ਨੇ ਉਹ ਖਾਲੀ ਹੋ ਜਾਂਦੇ ਨੇ। ਉਹਨਾਂ ਨੂੰ ਇਸ ਦੇ ਬਾਰੇ ਸੋਚਣਾ ਪੈਂਦਾ, ਚਿੰਤਾ ਕਰਨੀ ਪੈਂਦੀ ਹੈ। ਪਰ ਹੇ ਵਾਹਿਗੁਰੂ, ਤੁਹਾਡਾ ਖਜ਼ਾਨਾ ਕਦੀ ਖਾਲੀ ਨਹੀਂ ਹੁੰਦਾ, ਤੁਹਾਡੇ ਖਜ਼ਾਨੇ ਸਦਾ ਹੀ ਭਰੇ ਰਹਿੰਦੇ ਹਨ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਵਾਹਿਗੁਰੂ ਜੀ ਦੇ ਜਿਹੜੇ ਭੰਡਾਰੇ ਹਨ ਉਹ ਅਣਗਿਣਤ ਭਰੇ ਹੋਏ ਨੇ। ਵਾਹਿਗੁਰੂ ਜੀ ਸਾਰੇ ਸੰਸਾਰ ਦੇ ਜੀਵਾਂ ਨੂੰ ਦਾਤਾਂ ਦੇ ਹੀ ਜਾਂਦੇ ਨੇ। ਉਹਨਾਂ ਦੇ ਵਾਸਤੇ ਵਾਹਿਗੁਰੂ ਜੀ ਨੇ ਕੋਈ ਨਾ ਕੋਈ ਪ੍ਰਬੰਧ ਜ਼ਰੂਰ ਕੀਤਾ ਹੋਇਆ। ਅਸੀਂ ਮਨੁੱਖ ਤਾਂ ਖੈਰ ਆਪਣੀ ਚਿੰਤਾ ਆਪੇ ਹੀ ਕਰਦੇ ਹਾਂ, ਆਪਣੇ ਫਿਊਚਰ ਬਾਰੇ ਸੋਚਦੇ ਹਾਂ। ਹੁਣ ਭੋਜਨ ਪ੍ਰਸ਼ਾਦਾ ਛਕ ਲਿਆ, ਸਵੇਰੇ ਕੀ ਛਕਣਾ, ਕੀ ਕੋਈ ਸਵੇਰ ਵਾਸਤੇ ਅਸੀਂ ਦਾਲ ਸਬਜ਼ੀ ਬਣਾ ਕੇ ਰੱਖੀ ਆ ਜਿਹੜੀ ਸਵੇਰੇ ਖਾ ਲਾਂਗੇ? ਸਵੇਰੇ ਖਾ ਲੈਂਦੇ ਹਾਂ, ਸ਼ਾਮ ਦੀ ਚਿੰਤਾ ਹੋਣ ਲੱਗ ਜਾਂਦੀ ਆ। ਅਸੀਂ ਇਹ ਚਿੰਤਾ ਪਰੇਸ਼ਾਨੀਆਂ ਆਪਣੇ ਹੱਥੀਂ ਆਪ ਲਈਆਂ ਹੋਈਆਂ ਨੇ।
ਜਿੰਨੇ ਵੀ ਪਸ਼ੂ ਪੰਛੀ ਜਾਨਵਰ ਨੇ, ਉਹਨਾਂ ਦੀ ਚਿੰਤਾ ਪਰਮਾਤਮਾ ਜੀ ਨੇ ਆਪ ਕੀਤੀ ਹੋਈ ਹੈ। ਉਹ ਉਡਾਰੀ ਮਾਰ ਕੇ ਆਉਂਦੇ ਨੇ, ਉਹਨਾਂ ਨੂੰ ਵੀ ਕੁਝ ਨਾ ਕੁਝ ਖਾਣ ਵਾਸਤੇ ਲੱਭ ਹੀ ਜਾਂਦਾ। ਇੰਨੇ ਵੱਡੇ ਬ੍ਰਹਿਮੰਡ ਦੇ ਵਿੱਚ, ਇੰਨੀ ਵੱਡੀ ਧਰਤੀ ਦੇ ਉੱਤੇ ਪਰਮਾਤਮਾ ਜੀ ਨੇ ਜਿੰਨੇ ਜੀਵ ਬਣਾਏ, ਇਹਨਾਂ ਸਾਰਿਆਂ ਦੇ ਵਾਸਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ। ਪਰ ਸਾਨੂੰ ਇਸ ਗੱਲ ਦੇ ਉੱਤੇ ਵਿਸ਼ਵਾਸ ਨਹੀਂ ਹੁੰਦਾ। ਹੇ ਵਾਹਿਗੁਰੂ ਜੀ, ਜਿੰਨੇ ਜੀਵ ਜੰਤ ਹਨ ਸਾਰੇ ਤੇਰੇ ਖਜ਼ਾਨੇ ਕੋਲ ਖਲੋ ਕੇ ਝੋਲੀਆਂ ਅੱਡ ਕੇ ਮੰਗ ਰਹੇ ਹਨ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਸ਼ੈ। ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਚਨ ਕਰ ਰਹੇ ਨੇ, ਹੇ ਸੱਚੇ ਪਾਤਸ਼ਾਹ, ਸਾਡਾ ਹਾਲ ਇਹ ਹੈ ਕਿ ਅਸੀਂ ਮੈਲੇ ਹਾਂ, ਅਸੀਂ ਔਗਣਹਾਰੇ ਹਾਂ, ਅਸੀਂ ਭਲੇ ਨੂੰ ਭਲਾ ਨਹੀਂ ਜਾਣਦੇ, ਅਸੀਂ ਤੇਰੀ ਦਿੱਤੀ ਦਾਤ ਨੂੰ ਮਾਣ ਕੇ ਵੀ ਮੁੱਕਰਦੇ ਪਏ ਹਾਂ। ਇੰਨੀਆਂ ਤੁਸੀਂ ਦਾਤਾਂ ਦਿੱਤੀਆਂ, ਇੰਨਾ ਕੁਝ ਵਾਹਿਗੁਰੂ ਜੀ ਅਸੀਂ ਵਰਤਿਆ, ਪਰ ਫਿਰ ਅਸੀਂ ਮੁੱਕ ਮੁੱਕਰ ਜਾਂਦੇ ਹਾਂ ਕਿ ਹੇ ਵਾਹਿਗੁਰੂ ਜੀ, ਤੁਸੀਂ ਸਾਨੂੰ ਦਿੱਤਾ ਹੀ ਕੀ ਹੈ, ਅਸੀਂ ਮੁੱਕਰ ਜਾਂਦੇ ਹਾਂ। ਤੁਸੀਂ ਇੱਕ ਕਿਰਪਾ ਕਰੋ, ਆਪਣੇ ਬੰਦਗੀ ਕਰਨ ਵਾਲੇ ਦੇ ਪੈਰਾਂ ਪਿੱਛੇ ਰੱਖ ਲਓ। ਅਸੀਂ ਵੀ ਅਰਦਾਸ ਕਰੀਏ, ਧੰਨ ਗੁਰੂ ਅਰਜਨ ਦੇਵ ਜੀ ਬਖਸ਼ ਲਓ, ਸਾਡੇ ਵਿੱਚ ਗੁਣ ਕੋਈ ਨਹੀਂ, ਆਪ ਜੀ ਸਾਡੇ ਤੇ ਮਿਹਰ ਕਰੋ, ਸਾਡਾ ਪਾਰ ਉਤਾਰਾ ਕਰ ਦਿਓ, ਸਾਡੇ ਤੇ ਸਤਿਗੁਰੂ ਜੀ ਕਿਰਪਾ ਕਰੋ। ਸਾਡਾ ਇਹ ਹਾਲ ਹੈ, ਅਸੀਂ ਔਗਣਾਂ ਨਾਲ ਭਰੇ ਹੋਏ ਨਾ ਸ਼ੁਕਰੇ ਜੀਵ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੇ ਤੇ ਹਰ ਸਮੇਂ ਪਰਮਾਤਮਾ ਜੀ ਨੂੰ ਉਲਾਮੇ ਦਿੰਦੇ ਰਹਿੰਦੇ ਹਾਂ ਜਦੋਂ ਅਸੀਂ ਆਲੇ ਦੁਆਲੇ ਹੋਰਨਾਂ ਵੱਲ ਨਜ਼ਰ ਮਾਰਦੇ ਹਾਂ। ਪਰ ਸਤਿਗੁਰ ਸੱਚੇ ਪਾਤਸ਼ਾਹ ਸਮਝਾਉਂਦੇ ਨੇ, ਹੇ ਭਾਈ, ਤੂੰ ਕਿਸੇ ਨਾਲ ਈਰਖਾ ਦਵੈਸ਼ ਨਾ ਕਰ, ਤੇਰੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਅਕਾਲ ਪੁਰਖ ਵਾਹਿਗੁਰੂ ਜੀ ਤੇਰੀ ਝੋਲੀ ਦੇ ਵਿੱਚ ਜ਼ਰੂਰ ਦਾਤਾਂ ਪਾਉਣਗੇ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਸ ਵਾਹਿਗੁਰੂ ਜੀ ਨੇ ਮਾਤਾ ਦੇ ਗਰਭ ਦੇ ਵਿੱਚ ਤੇਰੀ ਰੱਖਿਆ ਕੀਤੀ ਸੀ, ਜਿਸ ਵਾਹਿਗੁਰੂ ਜੀ ਨੇ ਇੱਕ ਨਿੱਕੇ ਜਿਹੇ, ਤੂੰ ਕੀ ਸੀ, ਤੇਰੀ ਸਟਾਰਟਿੰਗ ਤੇਰੀ ਕੀ, ਇੱਕ ਨਿੱਕਾ ਜਿਹਾ ਕੀੜਾ ਸਾਂ ਜਿਹੜਾ ਦਿਖਾਈ ਵੀ ਨਹੀਂ ਸੀ ਦਿੰਦਾ, ਮਾਈਕਰੋਸਕੋਪ ਨਾਲ ਕਿਧਰੇ ਵੇਖਣਾ ਪੈਂਦਾ ਇਸ ਮਨੁੱਖ ਦੀ ਹੋਂਦ, ਇਸ ਮਨੁੱਖ ਦਾ ਜਿਹੜਾ ਬੀਜ ਆ ਕੀ ਹੈ ਨਿੱਕਾ ਜਿਹਾ ਉਹ, ਤੇ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੰਨਾ ਸੋਹਣਾ ਸਰੀਰ ਬਣਾ ਦਿੱਤਾ।
ਕਿਵੇਂ ਵਾਹਿਗੁਰੂ ਜੀ ਨੇ ਫਿਰ ਤੇਰੀ ਪਰਵਰਿਸ਼ ਕੀਤੀ? ਪੇਟ ਦੇ ਨਾਲ ਇੱਕ ਨਾੜੀ ਲੱਗੀ ਹੋਈ ਸੀ, ਉਹਦੇ ਰਾਹੀਂ ਵਾਹਿਗੁਰੂ ਜੀ ਨੇ ਸਾਰੀ ਖਾਦ ਖੁਰਾਕ ਦਿੱਤੀ ਤੇ ਤੇਰਾ ਸਾਰਾ ਇਹ ਸਰੀਰ ਬਣ ਗਿਆ। ਫਿਰ ਤੂੰ ਮਾਤਾ ਦੇ ਗਰਭ ਚੋਂ ਬਾਹਰ ਆਇਆ, ਵਾਹਿਗੁਰੂ ਜੀ ਨੇ ਤੇਰੇ ਵਾਸਤੇ ਦੁੱਧ ਦਾ ਪ੍ਰਬੰਧ ਕੀਤਾ। ਉਹ ਸਾਰੇ ਹਾਲਾਤਾਂ ਦੇ ਵਿੱਚੋਂ ਲੰਘਦਾ ਹੋਇਆ ਤੂੰ ਇੱਥੋਂ ਤੱਕ ਪਹੁੰਚਿਆ ਹੈ, ਤੇ ਕੀ ਉਹ ਪਰਮਾਤਮਾ ਜੀ ਹੁਣ ਤੇਰੀ ਰੱਖਿਆ ਨਹੀਂ ਕਰਨਗੇ? ਇਸ ਵਾਸਤੇ ਤੂੰ ਡੋਲਦਾ ਕਿਉਂ ਹੈ? ਪਰਮਾਤਮਾ ਜੀ ਦੇ ਉੱਤੇ ਆਸ ਭਰੋਸਾ ਰੱਖ, ਵਾਹਿਗੁਰੂ ਜੀ ਤੇਰੇ ਉੱਤੇ ਰਹਿਮਤ ਕਰਨਗੇ, ਕਿਰਪਾ ਕਰਨਗੇ ਅਤੇ ਤੇਰੇ ਕੀਤੇ ਹੋਏ ਜਿਹੜੇ ਪਾਪ ਹਨ ਉਹਨਾਂ ਨੂੰ ਬਖਸ਼ ਦੇਣਗੇ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ।